ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ welcome ਆ ਤੁਹਾਡਾ ਅੱਜ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਇੱਥੇ ਰੋਮਾਨੀਆ ਦੇ ਵਿੱਚ ਨਾ ਅਹ ਕੁਝ ਠੱਗ ਬੰਦੇ ਜਿਹੜੇ ਆ ਉਹ ਸਕੈਮ ਕਰਦੇ ਆ। ਇੱਕ ਮੋਸਟਲੀ ਟਿਕਟੌਕ ਤੇ ਮੈਂ ਵੀਡੀਓ ਜਿਹੜੀਆਂ ਪਾਈਆਂ ਸੀਗੀਆਂ, ਠੀਕ ਆ, ਸਾਰਾ ਕੁਝ ਮੈਂ ਦੱਸਿਆ ਸੀ ਇਹ ਮਤਲਬ ਕੀ ਕੀ ਸਿਸਟਮ, ਪਰ ਟਿਕਟੌਕ ਇੰਡੀਆ 'ਚ ਨਹੀਂ ਚੱਲਦੀ ਹੈਗੀ। ਸੋ ਇਸ ਕਰਕੇ ਜਿਹੜੇ ਨਵੇਂ ਆਉਣੇ ਆ ਤੇ ਉਹਨਾਂ ਨੂੰ ਨਹੀਂ ਪਤਾ, ਜਾਂ ਕਈਆਂ ਨੇ ਟਿਕਟੌਕ ਤੇ ਮੈਨੂੰ ਨਹੀਂ ਫੋਲੋ ਕੀਤਾ, ਤੁਸੀਂ ਫੋਲੋ ਕਰ ਸਕਦੇ ਆ ਮੈਨੂੰ। ਤੇ ਟਿਕਟੌਕ ਤੇ ਅ, ਮੈਂ ਵੀਡੀਓ ਪਾਈਆਂ ਸੀਗੀਆਂ। ਅਸਲ 'ਚ ਇੱਥੇ ਅ, ਕੁਝ ਠੱਗ ਏਜੰਟ ਜਾਂ ਏਜੰਸੀਆਂ ਦੇ ਜਿਹੜੀਆਂ ਇੱਥੇ ਏਜੰਸੀਆਂ ਏਜੰਸੀਆਂ ਉਹਨਾਂ ਦੇ ਵਿੱਚ ਆ, ਉਹ ਕੋਈ ਰੋਮੇਨੀਅਨ ਨਹੀਂ ਹੈਗੇ, ਨਾ ਕੋਈ ਦੂਸਰੇ ਆ, ਉਹ ਆਪਣੇ ਇੰਡੀਅਨ ਤੇ ਜਿਹੜੇ ਪਾਕਿਸਤਾਨੀ ਇਹੀ ਆ, ਠੀਕ ਆ। ਇਹਨਾਂ ਨੇ ਇੱਕ ਇੱਥੇ ਕੋਈ ਐਨ ਜੀ ਓ ਵਗੈਰਾ ਇੱਦਾਂ ਕੁਝ ਬਣਾਈ ਆ ਤੇ ਉਹਦਾ ਮੈਂ ਤੁਹਾਨੂੰ ਸਾਰਾ ਐਕਸਪਲੇਨ ਕਰ ਦਿੰਦਾ ਕਿ ਉਹ ਕੀ ਕੰਮ ਕਰਦੇ ਆ ਤੇ ਕਿੱਦਾਂ ਠੱਗੀ ਵੱਜਦੀ ਆ। ਉਹ ਜਿਹੜੀ ਐਨ ਜੀ ਓ ਆ, ਉਹ ਜਿਹੜੇ ਹੁਣ ਇੱਥੇ ਅਨਲੀਗਲ ਬੰਦੇ ਰਹਿ ਰਹੇ ਆ, ਮਤਲਬ ਇੱਥੇ ਕੁਝ ਇੱਦਾਂ ਦੇ ਬੰਦੇ ਆ ਜਿਨ੍ਹਾਂ ਦੇ ਡਾਕੂਮੈਂਟ ਕਿਸੇ ਕਾਰਨ ਨਹੀਂ ਬਣੇ, ਕਿਸੇ ਦਾ ਟੀ ਆਰ ਸੀ ਕਾਰਡ ਨਹੀਂ ਬਣਿਆ। ਜੇ ਕਿਸੇ ਦਾ ਟੀ ਆਰ ਸੀ ਕਾਰਡ ਬਣਿਆ ਸੀਗਾ, ਉਹਨੇ ਕੰਪਨੀ ਚੇਂਜ ਕੀਤੀ, ਕੰਪਨੀ ਨੇ ਨਵਾਂ ਵਰਕ ਪਰਮਿਟ ਨਹੀਂ ਕਢਾਇਆ, ਜਿਹਨੂੰ ਮੁੰਕਾ ਪੇਪਰ ਕਹਿੰਦੇ ਆ, ਤੇ ਦੁਬਾਰਾ ਉਹਨਾਂ ਦਾ ਟੀ ਆਰ ਸੀ ਕਾਰਡ ਜਿਹੜਾ ਨਹੀਂ ਬਣਿਆ ਹੈਗਾ, ਟੀ ਆਰ ਸੀ ਕਾਰਡ ਐਕਸਪਾਇਰ ਹੋਇਆ। ਇਹਨਾਂ ਲੋਕਾਂ ਦਾ ਕਹਿਣਾ ਕਿ ਅਸੀਂ ਤੁਹਾਨੂੰ ਅ, ਜਿਹੜੇ ਇਹੋ ਜਿਹੇ ਬੰਦੇ ਆ, ਮਤਲਬ ਜਿਹੜੇ ਇੱਥੇ ਜਿਨ੍ਹਾਂ ਦੇ ਟੀ ਆਰ ਸੀ ਕਾਰਡ ਐਕਸਪਾਇਰ ਹੋ ਗਏ ਆ ਜਾਂ T R T R C card ਬਣੇ ਨਹੀਂ ਆ, ਜਿਨ੍ਹਾਂ ਨੂੰ ਦੋ ਮਹੀਨੇ, ਤਿੰਨ ਮਹੀਨੇ, ਚਾਰ ਮਹੀਨੇ ਹੋ ਗਏ ਆ ਜਾਂ ਸਾਲ ਸਾਲ ਹੋ ਗਏ ਐਕਸਪਾਇਰ ਹੋਇਆਂ ਨੂੰ, ਇਹ ਇਹਨਾਂ ਬੰਦਿਆਂ ਦਾ ਅ, ਕਹਿਣਾ ਵਾ, ਨਾਲ ਜਿਹੜੇ ਟਿਕਟੌਕ ਦੇ ਉੱਪਰ ਜਿਹੜੇ ਏਜੰਟ ਆ ਜਾਂ ਅ, ਦੂਜੇ ਏਜੰਟ ਇਹ ਰਲੇ ਆ ਨਾਲ ਸਾਰੇ ਕਮਿਸ਼ਨ ਖਾਣ ਦੇ ਚੱਕਰਾਂ 'ਚ। ਇਹਨਾਂ ਦਾ ਕਹਿਣਾ ਕਿ ਤੁਸੀਂ ਅ, ਸਾਡੇ ਕੋਲ ਆਓ, ਠੀਕ ਆ, ਸਾਨੂੰ ਆਪਣੀ ਡਿਟੇਲ ਦੱਸੋ, ਮਤਲਬ ਕਿ ਤੁਹਾਡੀ ਕਿਹੜੀ ਕੰਪਨੀ ਸੀ, ਤੁਸੀਂ ਕਦੋਂ ਆਏ ਇੱਥੇ, ਠੀਕ ਆ, ਅ, ਤੁਹਾਡੇ ਡਾਕੂਮੈਂਟ ਕਿਉਂ ਨਹੀਂ ਬਣੇ, ਕਿਹੜੀ ਵਜ੍ਹਾ ਸੀਗੀ। ਉਹ ਸਾਰੀ ਚੀਜ਼ਾਂ ਨੂੰ ਦਾ ਬਾਅਦ ਵਿੱਚ ਅਸੀਂ ਤੁਹਾਨੂੰ ਇੱਕ ਲਾਇਰ ਦੇਵਾਂਗੇ, ਵਕੀਲ ਦੇਵਾਂਗੇ, ਠੀਕ ਆ। ਵਕੀਲ ਤੁਹਾਡਾ ਜਿਹੜਾ ਕੇਸ ਉਹ ਲੜੂਗਾ ਤੇ ਤੁਹਾਨੂੰ ਜਿਹੜਾ ਵਾ ਟੀ ਆਰ ਸੀ ਕਾਰਡ ਬਣਾ ਕੇ ਦਿੱਤਾ ਜਾਊਗਾ। ਜਦ ਕਿ ਜੇ ਤੁਸੀਂ ਗੱਲ ਕਰ ਲਓ ਕਿ ਜਿਹੜਾ ਜਿਹੜਾ ਵਕੀਲ ਆ ਉਹ ਕਿਸ ਬਿਹਾਫ ਤੇ ਕੇਸ ਲੜੂਗਾ। ਮੰਨ ਲਓ ਜੇ ਮੈਨੂੰ ਉਹ ਵਕੀਲ ਦਿੰਦੇ ਆ ਤੇ ਵਕੀਲ ਕਿਸ ਕਿਸ ਬੰਦੇ ਨਾਲ ਕੇਸ ਲੜੂਗਾ। ਗਲਤੀ ਜਾਂ ਤਾਂ ਸਾਡੀ ਆ ਜਾਂ ਸਾਡੇ ਮਾਲਕ ਦੀ ਆ, ਦੋ ਟਾਈਪ ਨਾਲ ਗਲਤੀ ਹੁੰਦੀ ਹੈ। ਇੱਕ ਸਾਡੀ ਗਲਤੀ ਇਹ ਹੁੰਦੀ ਆ, ਅਸੀਂ ਇੱਕ ਕੰਪਨੀ ਨੂੰ ਚੇਂਜ ਕਰਦੇ ਹਾਂ, ਮੰਨ ਲਾ ਅ, ਇੱਕ ਕੰਪਨੀ ਤੋਂ ਦੂਜੀ ਕੰਪਨੀ 'ਚ ਜਾਂਦੇ ਹਾਂ ਤੇ ਉਸ ਮਾਲਕ ਨੂੰ ਅਸੀਂ ਕਹਿੰਦੇ ਸਾਡਾ ਵਰਕ ਪਰਮਿਟ ਪਹਿਲਾਂ ਮੁੰਕਾ ਪੇਪਰ ਕਢਾ, ਪਰ ਉਹਨੂੰ ਮੁੰਕੇ ਪੇਪਰ ਬਾਰੇ ਨਹੀਂ ਪਤਾ ਹੁੰਦਾ। ਮੈਂ ਬਹੁਤ ਸਾਰੀਆਂ ਵੀਡੀਓ ਬਣਾਈਆਂ ਮੁੰਕੇ ਪੇਪਰ ਤੇ ਕਿ ਤੁਸੀਂ ਆਪ ਵੀ ਮੁੰਕੇ ਪੇਪਰ ਦੇ ਡਾਕੂਮੈਂਟ ਦੱਸ ਸਕਦੇ ਆ, ਸੌਖਾ ਈਜ਼ੀ ਆ, ਕੋਈ ਔਖਾ ਨਹੀਂ ਹੈਗਾ। ਨੰਬਰ ਦੋ, ਇੱਕ ਗੱਲ ਤਾਂ ਇਹ ਹੋ ਗਈ। ਨੰਬਰ ਦੋ, ਇਹ ਤਾਂ ਸਾਡੀ ਗਲਤੀ ਹੋ ਗਈ। ਨੰਬਰ ਦੋ ਜਿਹੜੀ ਗਲਤੀ ਆ ਉਹ ਇਹ ਹੁੰਦੀ ਹੈ ਕਿ ਜਦੋਂ ਤੁਸੀਂ ਦੂਸਰੀ ਕੰਪਨੀ 'ਚ ਜਾਂਦੇ ਆ, ਪਹਿਲੀ ਕੰਪਨੀ ਦਾ ਰਿਲੀਜ਼ ਲੈਟਰ ਲੈ ਕੇ, ਅਤੇ ਜਿਹੜਾ ਮਾਲਕ ਆ ਉਹ ਕਹਿੰਦਾ ਕਿ ਮੈਂ ਤੇਰੇ ਅੱਜ ਅਪਾਇੰਟਮੈਂਟ ਲੈਂਦਾ ਵਾਂ, ਅੱਜ ਤੇਰਾ ਅਪਲਾਈ ਕਰਦਾ ਵਾਂ, ਕੱਲ੍ਹ ਅਪਲਾਈ ਕਰਦਾ, ਕਰਦੇ ਕਰਦੇ ਟਾਈਮ ਹੋ ਜਾਂਦਾ, ਠੀਕ ਆ। ਉਹਦੇ ਵਿੱਚ ਵੀ ਗਲਤੀ ਹੋ ਜਾਂਦੀ ਹੈ। ਮਤਲਬ ਦੋਵੇਂ ਪਾਸੇ ਜਿਹੜੀ ਹੈ ਸਾਡੀ ਗਲਤੀ ਆ, ਇਮੀਗ੍ਰੇਸ਼ਨ ਦੀ ਕੋਈ ਗਲਤੀ ਨਹੀਂ ਹੈਗੀ। ਹੁਣ ਲਾਇਰ ਜਾਂ ਤਾਂ ਤੁਹਾਡੇ ਮਾਲਕ 'ਤੇ ਕੇਸ ਕਰੂਗਾ, ਪਹਿਲੇ ਮਾਲਕ 'ਤੇ, ਬਟ ਪਹਿਲਾ ਮਾਲਕ ਇਹ ਕਹਿ ਸਕਦਾ ਕਿ ਮੈਨੂੰ ਡਾਕੂਮੈਂਟ ਦਾ ਹੀ ਨਹੀਂ ਪਤਾ। ਜੇ ਉਹਨੂੰ ਕੋਰਟ ਵਿੱਚ ਸੱਦਿਆ ਤਾਂ ਉਹ ਕਹੂਗਾ ਮੈਨੂੰ ਡਾਕੂਮੈਂਟ ਦਾ ਹੀ ਨਹੀਂ ਪਤਾ ਹੈਗਾ ਵੀ ਇਹਨਾਂ ਦੇ ਕਿਹੜੇ ਡਾਕੂਮੈਂਟ ਲੱਗਦੇ ਆ। ਉੱਥੇ ਉਹਨੂੰ ਹਜ਼ਾਰ ਬਾਰਾਂ ਸੌ ਲਈ ਜੁਰਮਾਨਾ ਪਾਉਣਗੇ ਅਤੇ ਅਗਲਾ ਜਿਹੜਾ ਵਾ ਅਗਲੇ ਦਾ ਕੰਮ ਹੋ ਜਾਊਗਾ, ਠੀਕ ਆ, ਪਰ ਤੁਹਾਡਾ ਨੁਕਸਾਨ ਹੋ ਗਿਆ ਨਾ। ਸੋ ਇਹ ਜਿਹੜੀ ਏਜੰਸੀ ਆ ਜਾਂ ਜੋ ਵੀ ਐਕਸ ਵਾਈ ਜਿਹੜੇ ਜੈਡ ਬੰਦੇ ਆ, ਇਹ ਬੰਦੇ ਕਹਿੰਦੇ ਆ ਕਿ ਅਸੀਂ ਤੁਹਾਨੂੰ ਲਾਇਰ ਦੇਵਾਂਗੇ, ਉਹ ਲਾਇਰ ਤੁਹਾਡਾ ਕੇਸ ਲੜੂਗਾ ਅਤੇ ਫਿਰ ਜਿਹੜਾ ਵਾ ਤੁਹਾਡਾ ਟੀ ਆਰ ਸੀ ਕਾਰਡ ਬਣ ਜਾਊਗਾ। ਇਹ ਸਾਰਿਆਂ ਦਾ ਜਿਹੜਾ ਵਾ ਡਾਟਾ ਕਲੈਕਟ ਕਰਦੇ ਪਏ ਆ। ਬਹੁਤ ਸਾਰੇ ਬੰਦੇ ਆ ਪਹਿਲੋਂ ਉੱਥੇ ਗਏ, ਕਾਫੀ ਬੰਦਿਆਂ ਨੇ ਆਪਣੀ ਪ੍ਰੋਬਲਮ ਦੱਸੀਆਂ ਕਿ ਮੇਰਾ ਇਸ ਵਜ੍ਹਾ ਕਰਕੇ ਡਾਕੂਮੈਂਟ ਨਹੀਂ ਬਣੇ, ਮੇਰੇ ਇਸ ਵਜ੍ਹਾ ਕਰਕੇ ਨਹੀਂ ਬਣੇ। ਹਰ ਬੰਦੇ ਨੇ, ਜਿਹੜੇ ਵੀ ਬੰਦੇ ਗਏ ਉੱਥੇ, ਠੀਕ ਆ, ਇਹਨਾਂ ਨੇ ਕੀ ਕੀਤਾ, ਸਾਰਾ ਕੁਛ ਉਹਨਾਂ ਨੂੰ ਪੁੱਛਿਆ, ਦੱਸਿਆ। ਬਾਅਦ ਵਿੱਚ ਹੁਣ ਜਿਹੜੇ ਨਤੀਜੇ ਨਿਕਲ ਕੇ ਆਉਣ ਡਏ ਆ ਦਸ ਪੰਦਰਾਂ ਵੀਹ ਦਿਨਾਂ ਬਾਅਦ, ਹੁਣ ਇਹ ਉਹਨਾਂ ਸਾਰਿਆਂ ਬੰਦਿਆਂ ਨੂੰ ਕਾਲ ਕਰਦੇ ਪਏ ਆ। ਮੰਨ ਲਓ ਕਿ ਜਿਹੜੇ ਵੀ ਬੰਦੇ ਉੱਥੇ ਜਾ ਕੇ ਆਏ ਆ ਜਾਂ ਜਿਹੜੇ ਬੰਦੇ ਦੇ ਡਾਕੂਮੈਂਟ ਨਹੀਂ ਹੈਗੇ, ਉਹਨਾਂ ਨੂੰ ਕਾਲ ਕਰਦੇ ਪਏ ਆ ਕਿ ਸਾਨੂੰ ਦੋ ਦੋ ਸੌ ਯੂਰੋ ਜਿਹੜਾ ਵਾ ਤੁਸੀਂ ਜਮ੍ਹਾਂ ਕਰਾਓ, ਮਤਲਬ ਹਜ਼ਾਰ ਲਈ ਜਮ੍ਹਾਂ ਕਰਾਓ। ਟੋਟਲ ਫੀਸ ਜਿਹੜੀ ਇਸ ਕੰਮ ਦੀ ਉਹ ਦੋ ਹਜ਼ਾਰ ਯੂਰੋ ਆ। ਦੋ ਹਜ਼ਾਰ ਯੂਰੋ ਦਾ ਕਾਫੀ ਪੈਸੇ ਜਿਹੜੇ ਆ ਬਣ ਜਾਂਦੇ, ਦਸ ਹਜ਼ਾਰ ਲੇ ਦੇ ਨੀਅਰ ਅਬਾਊਟ ਜਿਹੜੇ ਆ ਬਣ ਜਾਂਦੇ ਪੈਸੇ, ਠੀਕ ਆ। ਅਤੇ ਇੰਡੀਆ ਦਾ ਜੇ ਤੁਸੀਂ ਸੋਚੋ ਤਾਂ ਉਹੀ ਡੇਢ ਪੌਣੇ ਪੌਣੇ ਦੋ ਲੱਖ ਰੁਪਈਆ, ਦੋ ਲੱਖ ਰੁਪਈਆ ਜਿਹੜਾ ਵਾ ਬਣ ਜਾਂਦਾ। ਅਤੇ ਉਹਦੇ ਵਿੱਚ ਚਲੋ ਮੰਨ ਲੈਂਦੇ ਕਿ ਅਸੀਂ ਤੁਹਾਨੂੰ ਦੋ ਹਜ਼ਾਰ ਯੂਰੋ ਦਿੰਦੇ ਹਾਂ, ਪਰ ਦੋ ਹਜ਼ਾਰ ਯੂਰੋ ਦੇ ਕੇ ਵੀ ਜਿਹੜੀ ਗਰੰਟੀ ਨਹੀਂ ਹੈਗੀ ਫਿਫਟੀ ਪਰਸੈਂਟ, ਮਤਲਬ ਕਿ ਜੇ ਤੁਸੀਂ ਮੈਨੂੰ ਪੁੱਛੋ ਜ਼ੀਰੋ ਪਰਸੈਂਟ, ਉਹ ਫਿਫਟੀ ਫਿਫਟੀ ਕਹਿ ਰਿਹਾ, ਮੈਂ ਜ਼ੀਰੋ ਕਹਿ ਰਿਹਾ, ਕਿਉਂਕਿ ਇਮੀਗ੍ਰੇਸ਼ਨ ਜਿਹੜਾ ਵਾ ਇੱਦਾਂ ਕਦੀ ਨਹੀਂ ਕਰਦਾ ਹੈਗਾ। ਇਮੀਗ੍ਰੇਸ਼ਨ ਸਭ ਤੋਂ ਪਹਿਲਾਂ ਚਾਹੀਦਾ ਵਾ ਵਰਕ ਪਰਮਿਟ, ਠੀਕ ਆ, ਜਿਹੜਾ ਤੁਹਾਡਾ ਮੂੰਕਾ ਨਿਕਲਿਆ ਹੁੰਦਾ, ਮੂੰਕਾ ਚਾਹੀਦਾ, ਉਹ ਤੋਂ ਬਾਅਦ ਤੁਹਾਡੇ ਫਿੰਗਰ ਹੋਣਗੇ, ਸਾਰਾ ਕੁਝ ਹੋਊਗਾ। ਹੁਣ ਤੁਹਾਡਾ ਮੂੰਕਾ ਤੁਹਾਡੀ ਕੰਪਨੀ ਨੇ ਕਢਾਇਆ ਨਹੀਂ ਹੈ ਤਾਂ ਤੁਹਾਡੇ ਫਿੰਗਰ ਕਿੱਦਾਂ ਹੋ ਜਾਣਗੇ? ਇਹ ਚੀਜ਼ ਥੋੜ੍ਹੀ ਜਿਹੀ ਸੋਚੋ। ਜੇ ਤੁਹਾਡੇ ਭੈਣ ਭਰਾ ਕੋਈ ਵੀ ਇੱਥੇ ਹੈਗੇ ਆ ਜਿਹੜੇ ਇੱਦਾਂ ਅਨਲੀਗਲ ਰਹਿੰਦੇ ਆ, ਇਹੋ ਜਿਹੇ ਬੰਦਿਆਂ ਦੇ ਵਿੱਚ ਨਾ ਫਸਣ, ਇਹੋ ਜਿਹੀ ਚੀਜ਼ਾਂ 'ਚ ਨਾ ਫਸਣ ਕਿ ਬਾਅਦ 'ਚ ਉਹ ਪੈਸੇ ਦੇ ਬੈਠਣ ਅਤੇ ਨੁਕਸਾਨ ਹੋ ਜਾਵੇ, ਠੀਕ ਆ। ਕਮੈਂਟਾਂ 'ਚ ਵੀ ਮੈਨੂੰ ਬਹੁਤ ਬੰਦਿਆਂ ਨੇ ਲਿਖਿਆ ਸੀਗਾ, ਜਿਹੜੇ ਟਿਕਟੋਕ 'ਤੇ ਲੋਕੀ ਕਮੈਂਟ ਕੀਤੇ ਕਿ ਯਾਰ ਮੇਰੇ ਕੋਲ ਇੰਨੇ ਪੈਸੇ ਮੰਗਦੇ ਆ, ਸਾਨੂੰ ਇੱਦਾਂ ਕਹਿੰਦੇ ਆ, ਸਾਨੂੰ ਉੱਦਾਂ ਕਹਿੰਦੇ ਆ। ਫਿਲਹਾਲ ਇੱਦਾਂ ਦਾ ਕੁਛ ਨਹੀਂ ਹੈਗਾ, ਟੀ ਆਰ ਸੀ ਕਾਰਡ ਇੱਦਾਂ ਨਹੀਂ ਬਣਨਾ ਹੈਗਾ। ਇਮੀਗ੍ਰੇਸ਼ਨ Romania ਦੀ ਇੱਥੋਂ ਦੀ ਗਵਰਨਮੈਂਟ ਕੋਈ ਨਾ ਕੋਈ ਰੂਲ ਕੱਢਦੀ ਕੱਢੂਗੀ ਜਦੋਂ, ਸਾਲ ਛੇ ਮਹੀਨਿਆਂ ਨੂੰ ਜਾਂ ਜਿੱਦਾਂ ਵੀ ਆ, ਉਸ ਰੂਲ 'ਚ ਹੋ ਸਕਦਾ। ਫੋਰ ਐਗਜ਼ਾਮਪਲ ਤੁਹਾਨੂੰ ਮੈਂ ਦੱਸਾਂ ਕਿ ਤਿੰਨ ਮਹੀਨੇ ਜਿਨ੍ਹਾਂ ਨੂੰ ਹੋਏ ਆ, ਜਿਨ੍ਹਾਂ ਦੀ I D expire ਹੋਏ ਨੂੰ ਛੇ ਮਹੀਨੇ ਹੋਏ ਆ, ਆਪੋ ਆਪਣਾ ਪਹਿਲਾਂ ਛੇ ਮਹੀਨੇ ਦਾ ਟੈਕਸ ਜਿਹੜਾ ਵਾ ਪੇ ਕਰ ਦਿਓ ਤੇ ਜਿਹੜਾ ਉਹਨਾਂ ਦਾ ਟੀ ਆਰ ਸੀ ਕਾਰਡ ਦੇ ਫਿੰਗਰ ਹੋ ਜਾਣਗੇ। ਤੁਸੀਂ ਜਿਹੜੀ ਕੰਪਨੀ ਦਾ ਕੰਟਰੈਕਟ ਲੈ ਆਓ, ਉਨਕਾ ਸਾਰਾ ਅਪਲਾਈ ਕਰ ਲਓ, ਮਤਲਬ ਇੱਕ ਪ੍ਰੋਸੈਸ ਉਹ ਦੱਸ ਦੇਣਗੇ ਕਿ ਉਸ ਪ੍ਰੋਸੈਸ ਦੇ ਤਹਿਤ ਜਿਹੜਾ ਵਾ ਕੰਮ ਹੋ ਜਾਊਗਾ। ਹੁਣ ਤੁਹਾਡੇ ਟੀ ਆਰ ਸੀ ਕਾਰਡ expire ਨੂੰ ਇੱਕ ਸਾਲ ਹੋ ਗਏ ਆ ਤੇ ਇਹ ਏਜੰਸੀ ਤੁਹਾਨੂੰ ਕਹਿ ਰਹੀ ਹੈ, ਇਸ ਏਜੰਸੀ ਦਾ ਨਾ ਤਾਂ ਕਿਸੇ ਇਮੀਗ੍ਰੇਸ਼ਨ ਦੇ ਨਾਲ ਕੋਈ ਲਿੰਕ ਆ, ਨਾ ਆਪਣੀ ਕੋਈ ਦਿੱਲੀ ਐਮਬੈਸੀ ਦੇ ਨਾਲ ਕੋਈ ਇਨਫੋਰਮ ਨਹੀਂ ਕੀਤਾ ਹੈਗਾ, ਕੋਈ ਕੁਛ ਨਹੀਂ ਹੈਗਾ। ਸਿਰਫ ਇਹਨਾਂ ਨੇ ਆਪ ਹੀ ਬਣਾਈ ਹੈ ਪੈਸੇ ਖਾਣ ਦੇ ਮਾਰਿਆਂ ਨੂੰ, ਕਿਉਂਕਿ ਫਰਾਡ ਜਿਹੇ ਬੰਦੇ ਹੁੰਦੇ ਆ, ਪੈਸੇ ਇਕੱਠੇ ਕਰਕੇ ਫਿਰ ਇੱਥੋਂ ਨਿਕਲ ਜਾਂਦੇ ਹੁੰਦੇ। ਹੁਣ ਤਾਂ ਈਜ਼ੀ ਹੋ ਗਿਆ, ਹੁਣ ਇੱਦਾਂ ਹੋ ਗਿਆ ਵੀ ਮੰਨ ਲਓ ਜੇ ਤੁਹਾਡੇ ਕੋਲ ਚਾਰ ਪੈਸੇ ਇਕੱਠੇ ਹੋਏ ਆ, ਇੱਥੋਂ ਇੱਕ ਟਿਕਟ ਫੜੋ, ਇਟਲੀ ਜਾਂ ਕਿਤੇ ਹੋਰ ਨਿਕਲ ਜਾਓ, ਕੌਣ ਪੁੱਛਦਾ ਵਾ, ਠੀਕ ਆ। ਤੇ ਜਿਹੜਾ ਅਨਲੀਗਲ ਬੰਦਾ ਵਾ, ਹੁਣ ਤੁਹਾਨੂੰ ਮੈਂ ਦੱਸ ਦਿੰਦਾ, ਅਨਲੀਗਲ ਬੰਦਾ ਐਕਸ਼ਨ ਵੀ ਨਹੀਂ ਲੈ ਸਕਦਾ। ਜੇ ਮੰਨ ਲਓ ਜੇ ਪੰਜਾਹ ਬੰਦੇ ਵੀ ਉੱਥੇ ਗਏ ਆ, ਉਸ ਆਫਿਸ ਦੇ ਵਿੱਚ ਪੰਜਾਹ ਬੰਦੇ ਵੀ ਗਏ ਆ, ਤੇ ਜੇ ਉਹ ਦੋ ਦੋ ਸੌ ਯੂਰੋ ਵੀ ਦਿੰਦੇ ਆ ਤੇ ਬਹੁਤ ਪੈਸੇ ਬਣ ਜਾਂਦੇ, ਘੱਟੋ ਘੱਟ ਦਸ ਬਾਰਾਂ ਹਜ਼ਾਰ ਜਿਹੜਾ ਵਾ ਯੂਰੋ ਬਣ ਜਾਂਦਾ ਵਾ, ਠੀਕ ਆ। ਦਸ ਬਾਰਾਂ ਹਜ਼ਾਰ ਤੋਂ ਵੀ ਵੱਧ, ਮਤਲਬ ਜੇ ਮੋਟਾ ਮੋਟਾ ਕਹਿ ਲਈਏ ਦਸ ਪੰਦਰਾਂ ਹਜ਼ਾਰ ਯੂਰੋ ਵੀ ਉਹਨਾਂ ਦਾ ਬਣ ਗਿਆ, ਠੀਕ ਆ। ਤੇ ਜਿਹੜੇ ਉਹ ਅਨਲੀਗਲ ਬੰਦੇ ਉਹ ਰਿਪੋਰਟ ਕਿੱਥੇ ਕਰਨਗੇ? ਉਹ ਕਰ ਹੀ ਨਹੀਂ ਸਕਦੇ। ਇਹ ਉਹਨਾਂ ਦੇ ਦਿਮਾਗ ਦੀ ਖੇਡ ਆ। ਮੰਨ ਲਓ ਕਿ ਜੇ ਤੁਹਾਡੇ ਕੋਈ ਪੈਸੇ ਖਾ ਗਿਆ ਵਾ ਅਨਲੀਗਲ ਬੰਦੇ ਦੇ, ਜੇ ਉਹ ਪੁਲਿਸ ਸਟੇਸ਼ਨ ਜਾਊਗਾ, ਠੀਕ ਆ, ਕੋਈ ਆ ਸੌ ਦੇ ਵਿੱਚੋਂ ਇੱਕ ਜਿਗਰੇ ਵਾਲਾ ਬੰਦਾ ਜਿਹੜਾ ਜਾਊਗਾ ਜਾਊਗਾ। ਜੇ ਉਹ ਪੁਲਿਸ ਸਟੇਸ਼ਨ ਜਾਊਗਾ, ਠੀਕ ਆ, ਤੇ ਉਹ ਕਹਿਣਗੇ ਵੀ ਤੇਰੇ ਡਾਕੂਮੈਂਟ ਕਿੱਥੇ ਆ, ਤੂੰ ਕਿਉਂ ਪੈਸੇ ਦਿੱਤੇ, ਕਿੱਦਾਂ ਦਿੱਤੇ। ਉਹ ਬੰਦਾ ਅੱਗੇ ਲੀਗਲ ਆ, ਸੋ ਡਰਦਾ ਮਾਰਾ ਬੰਦਾ ਜਾਊਗਾ ਹੀ ਨਹੀਂ। ਸੋ ਇਹਨੂੰ ਚੰਗਾ ਕਿ ਤੁਸੀਂ ਪੈਸੇ ਨਾ ਦਿਓ, ਜਾਂ ਫਿਰ ਉਹਨਾਂ ਨਾਲ ਇਹ ਡੀਲ ਕਰੋ ਕਿ ਸਾਡੇ ਫਿੰਗਰਪ੍ਰਿੰਟ ਕਰਵਾ ਦਿਓ, ਸਾਡੀ I D ਦੇ ਜਿਸ ਦਿਨ ਫਿੰਗਰ ਹੋਣਗੇ ਇਮੀਗ੍ਰੇਸ਼ਨ ਦੇ ਵਿੱਚ ਅਸੀਂ ਤੁਹਾਨੂੰ ਪੈਸੇ ਪੇ ਕਰ ਦਿਆਂਗੇ, ਚਾਹੇ ਤੁਸੀਂ ਦੋ ਹਜ਼ਾਰ ਯੂਰੋ ਲੈ ਲਓ, ਠੀਕ ਆ। ਬਟ ਜਿਹੜੇ ਹੁਣ ਪਹਿਲੋਂ ਪੈਸੇ ਮੰਗਦੇ ਪਏ ਆ, ਅਸਲ ਦੇ ਵਿੱਚ ਇੱਥੇ Romania ਵਿੱਚ ਜਿੰਨੇ ਪੰਜ ਚਾਰ ਲਾਇਰ ਹੋਣਗੇ ਇਹਨਾਂ ਦੇ ਕੋਲ, ਉਹਨਾਂ ਦੇ ਕਨੈਕਟ ਹੋਣਗੇ ਇਹਨਾਂ ਦੇ ਨਾਲ ਕਿ ਤੁਸੀਂ ਸਾਨੂੰ ਇੰਨੇ ਪੈਸੇ ਦਿਓ ਵੀ ਆਪਾਂ ਕੇਸ ਕਰਾਂਗੇ ਉਹਨਾਂ ਦਾ ਤੇ ਬਾਕੀ ਤੁਸੀਂ ਕਮਿਸ਼ਨ ਖਾਓ। ਤੇ ਕਮਿਸ਼ਨ ਦੇ ਵਿੱਚੋਂ ਜਿਹੜੇ ਅਗਾਂਹ ਟਿਕਟੋਕ ਦੇ ਉੱਪਰ ਵੀਡੀਓ ਜਾਂ ਇਹਨਾਂ ਦਾ ਇੱਦਾਂ ਵੀਡੀਓ ਬਣਾਉਂਦੇ ਇੱਦਾਂ ਦੀਆਂ, ਉਹਨਾਂ ਨੂੰ ਕੋਈ ਸੌ ਪੰਜਾਹ ਰੁਪਈਆ ਜਿਹੜਾ ਵਾ ਕਮਿਸ਼ਨ ਮਿਲਣਾ ਹੋਣਾ। ਸੋ ਇੱਦਾਂ ਦੇ ਜਿਹੜੇ ਸਿਸਟਮ ਇੱਥੇ ਚੱਲਦੇ ਪਏ। ਸੋ ਇਹੋ ਜਿਹਾ ਰੂਲ ਹਜੇ ਨਹੀਂ ਨਿਕਲਿਆ ਹੈਗਾ ਕਿ ਤੁਸੀਂ ਕੋਈ ਵੀ ਐਨ ਜੀ ਓ ਬਣਾ ਕੇ ਉੱਥੇ ਆਪਣੇ ਕਾਗਜ਼ ਪੱਤਰ ਦੇ ਆਓ ਵੀ ਭਾਈ ਸਾਡੇ ਫਿੰਗਰ ਕਰਾ ਦੇ, ਇੱਦਾਂ ਦਾ ਕੁਛ ਨਹੀਂ ਆ। ਇੱਥੋਂ ਦੀ ਗਵਰਨਮੈਂਟ ਦੀ, ਇੱਥੋਂ ਦੀ ਇਮੀਗ੍ਰੇਸ਼ਨ ਦੀ ਮਰਜ਼ੀ ਹੋਊਗੀ, ਕੋਈ ਲਾਅ ਕੱਢੂਗੀ ਅਨਲੀਗਲ ਬੰਦਿਆਂ ਵਾਸਤੇ ਤਾਂ ਤਾਂ ਹੀ ਹੋਊਗਾ। ਬਟ ਜੇ ਤੁਸੀਂ ਉੱਦਾਂ ਹੀ ਕਹਿ ਦੋ ਕਿ ਹਰ ਬੰਦਾ ਹੀ ਇੱਦਾਂ ਆਪਦਾ ਡਾਕੂਮੈਂਟ ਬਣਾ ਕੇ ਤੁਰਿਆ ਫਿਰੇ, ਇੱਦਾਂ ਨਹੀਂ ਹੈਗਾ, ਠੀਕ ਆ। ਫਿਲਹਾਲ ਹੁਣ ਇਹਨਾਂ ਨੇ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ ਆ, ਜਿਹੜੇ ਜਿਹੜੇ ਬੰਦੇ ਉੱਥੇ ਜਾ ਕੇ ਆਏ ਆ, ਕਿਸੇ ਕੋਲ ਦੋ ਸੌ ਯੂਰੋ, ਕਿਸੇ ਕੋਲ ਪੰਜ ਸੌ, ਕਿਸੇ ਕੋਲ ਕੁਛ, ਕਿਸੇ ਕੋਲ ਕੁਛ। ਪੈਸੇ ਦੇਣ ਤੋਂ ਪਹਿਲਾਂ ਜ਼ਰੂਰ ਖਿਆਲ ਰੱਖ ਲਿਓ ਕਿ ਇਹੋ ਜਿਹੇ ਬੰਦੇ ਜਿਹੜੇ ਆ ਬਾਅਦ ਵਿੱਚ ਜਿਹੜੇ ਹੁਣ ਫਿਫਟੀ ਫਿਫਟੀ ਕਹਿੰਦੇ ਉਹਦਾ ਜ਼ੀਰੋ ਪਰਸੈਂਟ ਚਾਂਸ ਆ, ਤੁਹਾਡੀ I D ਨਹੀਂ ਬਣ ਸਕਦੀ, ਇਹ ਮੈਂ ਤੁਹਾਨੂੰ ਕਹਿੰਦਾ, ਕਿਉਂਕਿ ਜਦ ਤਾਈਂ ਇਮੀਗ੍ਰੇਸ਼ਨ ਦਾ ਕੋਈ ਲਾਅ ਨਹੀਂ ਨਿਕਲਦਾ। ਅਕੋਰਡਿੰਗ ਟੂ ਲਾਅ ਪਹਿਲਾਂ ਤੁਹਾਡਾ ਮੁੰਕਾ ਨਿਕਲਣਾ ਵਾ, ਮੁੰਕਾ ਨਿਕਲਣ ਤੋਂ ਬਾਅਦ 'ਚ ਫਿਰ ਤੁਹਾਡੇ ਫਿੰਗਰ ਜਿਹੜੇ ਆ ਹੋਣੇ ਆ, ਅਪਡੇਟ ਹੋਣਾ, ਉਹਦਾ ਐਡਰੈਸ ਅਪਡੇਟ ਹੋਣਾ ਵਾ, ਠੀਕ ਆ। ਇਹ ਆ। ਹੁਣ ਜੇ ਤੁਸੀਂ ਕਹੋਗੇ ਕਿ ਇਹੋ ਜਿਹੀ ਏਜੰਸੀ ਜਿਹੜੀ ਉਹ ਕੇਸ ਕਰ ਦੇਵੇ ਤੇ ਇਮੀਗ੍ਰੇਸ਼ਨ ਡਰ ਕੇ ਕਹਿਣਾ ਵੀ ਆਓ ਭਾਈ ਤੁਹਾਡੇ ਜਿਹੜੇ ਆ ਫਿੰਗਰ ਕਰਦੀ। ਇਮੀਗ੍ਰੇਸ਼ਨ ਨੂੰ ਕੋਈ ਲੈਣਾ ਦੇਣਾ ਨਹੀਂ, ਇਮੀਗ੍ਰੇਸ਼ਨ ਜਿੱਤੂਗੀ, ਠੀਕ ਆ। ਜੇ ਇਮੀਗ੍ਰੇਸ਼ਨ ਤੇ ਕੇਸ ਕਰਦੇ ਆ, ਇਮੀਗ੍ਰੇਸ਼ਨ ਜਿੱਤੂਗੀ। ਜੇ ਮਾਲਕ ਤੇ ਕੇਸ ਕਰਦੇ ਆ, ਠੀਕ ਆ, ਮਾਲਕ ਅਗਲਾ ਕਹਿ ਦੂਗਾ ਕਿ ਭਾਈ ਮੈਨੂੰ ਪਤਾ ਹੀ ਨਹੀਂ ਸੀ ਡਾਕੂਮੈਂਟ ਬਾਰੇ, ਠੀਕ ਆ, ਇਹ ਦੂਸਰੀ ਕੰਪਨੀ ਚੋਂ ਆਏ ਆ ਜਾਂ ਮੈਨੂੰ ਏਜੰਸੀ ਨੇ ਬੰਦਾ ਦਿੱਤਾ ਵਾ, ਮੈਨੂੰ ਇਹਦੇ ਡਾਕੂਮੈਂਟ ਬਾਰੇ ਨਹੀਂ ਪਤਾ ਹੈਗਾ ਤੇ ਮੈਂ ਕਿੱਦਾਂ ਦੇ ਡਾਕੂਮੈਂਟ ਬਣਾ ਦੇਵਾਂ, ਠੀਕ ਆ। ਕੁਝ ਮਾਲਕਾਂ ਦੀਆਂ ਕੰਪਨੀਆਂ ਹੀ ਟੈਕਸ ਨਹੀਂ ਪੇ ਕਰਦੀਆਂ। ਜਿਹੜੀ ਕੰਪਨੀ ਤੇ ਟੈਕਸ ਨਹੀਂ ਪੇ ਕਰਦੀ, ਉਹ ਬੰਦੇ ਦਾ ਵਰਕ ਪਰਮਿਟ ਨਹੀਂ ਕਢਾ ਸਕਦੀ। ਇੱਦਾਂ ਦੇ ਬਹੁਤ ਸਾਰੇ ਇਸ਼ੂ ਆ। ਸੋ ਇਹੋ ਜਿਹੀਆਂ ਚੀਜ਼ਾਂ ਤੋਂ ਖਾਸ ਖਿਆਲ ਰੱਖੋ, ਆਪਣੇ ਪੈਸੇ ਬਿਲਕੁਲ ਖਰਾਬ ਨਾ ਕਰੋ। ਮੈਂ ਇਸ ਚੀਜ਼ ਦੇ ਫੇਵਰ 'ਚ ਨਹੀਂ ਹਾਂ ਕਿ ਇੱਥੇ ਲੋਕੀ ਅਨਲੀਗਲ ਕੰਮ ਕਰਨ, ਪਰ ਤੁਹਾਨੂੰ ਮੈਂ ਅਵੇਅਰ ਕਰ ਰਿਹਾ ਕਿ ਇਹ ਚੀਜ਼ ਇੱਥੇ ਹੋ ਰਹੀ ਆ। ਤੁਹਾਡੇ ਜਿਹੜੇ ਭਰਾ ਭੈਣ ਜੋ ਵੀ ਇੱਥੇ ਅਨਲੀਗਲ ਰਹਿੰਦੇ ਪਏ ਆ ਜਾਂ ਜਿਹੜੇ ਇਹੋ ਜਿਹੇ ਬੰਦਿਆਂ ਦੇ ਕੋਲ ਫਸੇ ਆ, ਜਾ ਕੇ ਆਪਣੇ ਡਾਕੂਮੈਂਟ ਦੇ ਕੇ ਆਏ ਆ, ਪੈਸੇ ਬਿਲਕੁਲ ਪੇ ਨਾ ਕਰੋ, ਕਿਉਂਕਿ ਇਹ ਸਭ ਕੁਝ ਫੇਕ ਚੱਲਦਾ ਪਿਆ ਇੱਥੇ, ਠੀਕ ਆ। ਸੋ ਇਹ ਚੀਜ਼ ਤੁਹਾਡੇ ਨਾਲ ਸ਼ੇਅਰ ਕਰਨੀ ਸੀ। ਬਾਕੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ।